ਜੇ ਸਾਡਾ ਜਿਹੜਾ ਜੀਵਨ ਹੈ, ਉਹਦੇ ਮੁਤਾਬਕ ਅਸੀਂ ਕਰਨਾ ਨਹੀਂ ਕੁਛ, ਤੇ ਫਿਰ ਉਹ ਪੜ੍ਹਨ ਦਾ ਤੇ ਸੁਣਨ ਦਾ ਵੀ ਕਿੰਨਾ ਕੁ ਫਾਇਦਾ ਹੁੰਦਾ?
ਬਿਲਕੁਲ ਜੀ।
ਮੈਂ ਇਹ ਨਹੀਂ ਕਹਿੰਦਾ ਵੀ ਨਾ ਸੁਣੋ, ਸੁਣੋ, ਪੜ੍ਹੋ ਵੀ, ਪਰ ਉਹਦੇ ਨਾਲ ਨਾਲ ਪੜ੍ਹ ਕੇ, ਸੁਣ ਕੇ ਜੋ ਉਹਦੇ ਵਿੱਚ ਸਾਨੂੰ ਸਿੱਖਿਆ ਮਿਲਦੀ ਹੈ, ਉਹ ਵੀ ਸਾਨੂੰ ਕਰਨੀ ਚਾਹੀਦੀ।
ਬਿਲਕੁਲ ਜੀ। ਦੇਖੋ ਜੀ, ਮੈਂ ਇਸੇ ਪੁਆਇੰਟ ਤੇ ਗੱਲ ਕਰਨਾ ਚਾਹੁੰਦਾ ਹਾਂ ਕਿ ਸਾਡੇ ਬੱਚੇ ਨਾ ਸਵੇਰੇ ਤੜਕੇ ਸਕੂਲੇ ਆਪਾਂ ਭੇਜ ਦਿੰਦੇ ਹਾਂ। ਹਾਂਜੀ। ਉਹ 2 ਵਜੇ, 3 ਵਜੇ ਘਰੇ ਆਉਂਦੇ ਆ ਤੇ ਆਉਂਦੀਆਂ ਮਾਤਾ ਰੋਟੀਆਂ ਖਵਾ ਕੇ ਤੇ ਉਹਨਾਂ ਨੂੰ ਫਿਰ ਟਿਊਸ਼ਨ ਤੇ ਤੋਰ ਦਿੰਦੇ ਆ। ਮਾਂ ਪਿਓ ਕੋਲ ਤੇ ਰਹਿਣ ਦਾ ਬੱਚਿਆਂ ਦਾ ਟਾਈਮ ਨਹੀਂ ਲੱਗਦਾ। ਬਿਲਕੁਲ। ਜਿਹੜਾ ਇਸਲਾਮ ਧਰਮ ਦੇ ਵਿੱਚ ਬੱਚਿਆਂ ਨੂੰ ਮਦਰਸੇ ਦੇ ਵਿੱਚ ਬਕਾਇਦਾ ਉਹਨਾਂ ਨੂੰ ਕੁਰਾਨ ਦੀ ਤਾਲੀਮ ਦਿੱਤੀ ਜਾਂਦੀ ਆ। ਠੀਕ। ਉਹਨਾਂ ਨੂੰ ਬੈਠਣਾ ਉੱਠਣਾ ਸਿਖਾਇਆ ਜਾਂਦਾ ਇਸਲਾਮ ਧਰਮ ਦੇ ਮੁਤਾਬਕ। ਤੇ ਕਿਉਂ ਨਾ ਸਰਕਾਰਾਂ ਸਾਡੇ ਵੀ ਸਕੂਲਾਂ ਦੇ ਵਿੱਚ ਇਹ ਚੀਜ਼ ਜ਼ਰੂਰੀ ਕਰ ਦੇਣ ਕਿ ਇੱਕ ਮਾਸਟਰ ਗੁਰਮੁਖੀ ਦਾ ਰੱਖਿਆ ਜਾਵੇ, ਠੀਕ। ਜਿਹੜਾ ਬਕਾਇਦਾ ਸਿੱਖ ਧਰਮ ਬਾਰੇ ਬੱਚਿਆਂ ਨੂੰ ਗਿਆਨ ਦਿੱਤਾ ਜਾਵੇ, ਉਹਨਾਂ ਦਾ ਇੱਕ ਪੀਰੀਅਡ ਲਾਇਆ ਜਾਵੇ, ਉਹਨਾਂ ਨੂੰ ਦੱਸਿਆ ਜਾਵੇ ਵੀ ਸਾਡੇ ਗੁਰੂਆਂ ਨੇ ਕੀ ਕੀਤਾ।